ਠੀਕ ਆ।
ਸਤਿ ਸ੍ਰੀ ਅਕਾਲ ਦੋਸਤੋ।
ਹੁਣ ਖੱਤਾ ਜਿਹਾ ਕੱਢੇ ਜਾਂਦਾ ਜਾਂਦਾ ਜਾਂਦਾ।
ਸਪਰੇਅ ਕਰ ਰਹੇ ਆ ਵੀਰੇ ਗੁੱਲੀ ਡੰਡੇ ਵਾਲੀ ਕੋਰ ਵਾਹਣ ਦੇ ਉੱਪਰ, ਆਹ ਦੇਖ ਸਕਦੇ ਹੋ ਤੁਸੀਂ। ਪਹਿਲਾਂ ਅਸੀਂ ਢੋਲੀਆਂ ਚੱਕ ਕੇ ਕਰਦੇ ਤੇ ਵੀਰੇ, ਕੋਈ ਮਤਲਬ ਖਾਸ ਰਿਜ਼ਲਟ ਨਹੀਂ ਉਹਦਾ ਮਿਲਦਾ ਸੀ। ਪਰ ਪਿਛਲੇ ਸਾਲ ਅਸੀਂ ਆਹ ਕੀੜੇ ਨਾਲ ਬਾਈ ਸਪਰੇਅ ਕਰੀ ਤੇ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਬਾਕੀ ਇਸ ਵਾਰ ਵੀਰੇ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਕਿਸ ਤਰ੍ਹਾਂ ਦਾ ਰਿਜ਼ਲਟ ਰਿਹਾ। ਬਾਕੀ ਤੁਸੀਂ ਦੱਸਿਓ ਬਾਈ, ਤੁਹਾਨੂੰ ਮੈਂ ਦਵਾਈਆਂ ਦਿਖਾ ਦਿੰਦਾ ਵੀ ਇਹਨਾਂ ਦੇ ਰਿਜ਼ਲਟ ਕਿਵੇਂ ਨੇ। ਇਹ ਹੁਣ ਅਸੀਂ ਕਰਾ ਰਹੇ ਹਾਂ ਘੱਟੋ ਘੱਟ 10 ਕਿੱਲੇ ਉੱਪਰ ਵੀਰੇ। ਇਹ ਤਾਂ ਉਹਦੀ ਸਪਰੇਅ ਮਤਲਬ ਕਿ ਵੀਡੀਓ ਆ ਗਈ ਵੀਰੇ। ਆਹ ਦਵਾਈਆਂ ਨੇ ਬਾਈ। ਤੇ ਇੱਕ ਇਹ ਹੋ ਗਈ ਵੀਰੇ, ਇੱਕ ਡਿਫੈਂਡਰ 30, ਪ੍ਰੈਡਨੀਮੈਥਲੀਨ 30 EC। ਇਹ ਦੋ ਦਵਾਈਆਂ ਵੀਰੇ ਮਿਕਸ ਕਰਕੇ ਤੇ ਆਹ ਦੇਖੋ ਕਿੰਨੇ ਕਿੰਨੇ ਉਹ 'ਚ ਹੋ ਜਾਂਦੀ ਹੈ ਇਹ ਇੱਕ ਢੋਲੀ ਨਾਲ ਆਹ ਕੀੜਾ ਜਿਹਾ ਭਰ ਕੇ।
4 ਕਿੱਲੇ ਨੇ।
4 ਕਿੱਲਿਆਂ ਤੇ ਬਈ ਰਿਜ਼ਲਟ ਵਧੀਆ ਨੇ।
ਰਿਜ਼ਲਟ ਵਧੀਆ ਨੇ, ਪਰ ਕਰੀ ਦੀ ਰਿਜ਼ਲਟ ਵਧੀਆ।
ਕਹਿੰਦੇ ਕਿਸਾਨਾਂ ਦਾ ਵਿਊ ਆ ਬਾਈ ਇਹ ਕਿੰਦਰ ਸਿੰਘ ਦਾ, ਵੀ ਪਿਛਲੇ ਸਾਲ ਮੈਂ ਕਰੀ ਤੀ ਇਹ, ਵੀ ਮੈਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ। ਢੋਲੀਆਂ ਨਾਲ ਔਖਾ ਹੁੰਦਾ ਸੀ।
ਢੋਲੀਆਂ ਨਾਲ ਮਰਦੇ ਨਹੀਂ ਹੈਗੇ ਗੁੱਲੀ ਡੰਡਾ।
ਜਦੋਂ ਕਹਿੰਦੇ ਢੋਲੀਆਂ ਨਾਲ ਕਰਦੇ ਸੀ ਵੀਰੇ, ਉਹਦੇ ਨਾਲ ਗੁੱਲੀ ਡੰਡਾ ਬਿਲਕੁਲ ਨਹੀਂ ਮਰਦਾ ਸੀ, ਪਰ ਇਹਦੇ ਨਾਲ ਰਿਜ਼ਲਟ ਵਧੀਆ ਨੇ ਤੇ ਕਿਸਾਨ ਸੁਖਾਲੇ ਵੀ ਨੇ ਹਨਾ।
ਪੈ ਜਾਂਦਾ। ਬਸ ਬਹੁਤ ਨਾ ਕਿਹੜਾ ਖੜ ਜਾ ਜ਼ਰੂਰ ਜਾਂਦਾ ਸੀ, ਦੁਬਾਰਾ ਫੇਰ ਹੋ ਜਾਣਾ ਸੀ ਖੜ ਕੇ। ਕਿਹੜਾ ਖੜ ਗਿਆ।
ਜਿਹੜਾ ਢੋਲੀ ਨਾਲ ਕਰਦੇ ਸੀ
ਹਾਂ, ਢੋਲੀ ਨਾਲ ਰੁਕ ਜਾਂਦਾ ਸੀ, ਦੁਬਾਰਾ ਫੇਰ ਚੱਲ ਪੈਂਦਾ ਸੀ।
ਵੀ ਫੇਰ ਚੱਲ ਪੈਂਦਾ ਸੀ। ਤੇ ਇਹਦੇ ਨਾਲ
ਇਹਨਾਂ ਰਿਜ਼ਲਟ ਬਹੁਤ ਵਧੀਆ ਨੇ,
ਵਧੀਆ ਨੇ, ਕਿਸਾਨ ਸੁਖਾਲੇ ਵੀ ਨੇ, ਕਿਉਂ ਕੋਰ ਤੇ ਹੋ ਜਾਂਦੀ ਆ, ਉਹ 'ਚ ਆਪਾਂ ਨੂੰ ਕਣਕ ਮੱਧਣੀ ਪੈਂਦੀ ਆ
ਸੌਖੇ ਨੇ। ਹਾਂ ਹਾਂ, ਬਸ ਇਹ ਢੋਲੀ ਨਹੀਂ ਚੱਕਣੀ ਪੈਂਦੀ ਇਹਦੇ ਨਾਲ।
ਤੇ ਕੁੱਲ ਢੋਲੀ ਨਹੀਂ ਚੱਕਣੀ ਪੈਂਦੀ ਤੇ ਰਿਜ਼ਲਟ ਵੀ ਵਧੀਆ ਮਿਲਦਾ,
ਬਾਕੀ ਪਾਣੀ ਵਧੀਆ ਲੱਗਦਾ ਇਹਦੇ ਨਾਲ, ਛਿੜਕ ਵੱਧ ਜਾਂਦਾ ਪਾਣੀ।
ਪਾਣੀ ਵੱਧ ਲੱਗਦਾ। ਬਾਕੀ ਭਰਾਵੋ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਦਾ। ਅਸੀਂ ਘੱਟੋ ਘੱਟ 8-10 ਕਿੱਲਿਆਂ ਦੇ ਸਪਰੇਅ ਕਰਾਂਗੇ ਅੱਜ ਇਹਦੇ ਨਾਲ। ਪਿਛਲੇ ਸਾਲ ਸਾਨੂੰ ਰਿਜ਼ਲਟ ਬਹੁਤ ਸੋਹਣੇ ਮਿਲੇ ਤੇ ਇਸ ਕਰਕੇ ਅਸੀਂ ਇਸ ਸਾਲ ਵੀ ਕੋਰ ਵਾਹਣ 'ਤੇ ਕਰ ਰਹੇ ਹਾਂ ਬਾਈ। ਬਾਕੀ ਤੁਸੀਂ ਦੱਸਿਓ ਲਾਏ ਕਮੈਂਟਾਂ ਦੇ ਵਿੱਚ ਵੀ ਕਿਹਨੇ ਕਿਹਨੇ ਕਰੀ ਆ ਤੇ ਕਿਹੜੀ ਦਵਾਈ ਕਰੀ ਆ ਬਾਈ। ਆਪਾਂ ਤੁਹਾਨੂੰ ਦਵਾਈਆਂ ਦਿਖਾਤੀਆਂ ਵੀ ਆਹ ਕਰੀਆਂ ਨੇ, ਤੁਸੀਂ ਵੀ ਰਿਜ਼ਲਟ ਦੱਸਿਓ ਇਹ ਦਵਾਈਆਂ ਦੇ ਚੰਗੇ ਨੇ ਜਾਂ ਜਿਹੜੀ ਤੁਸੀਂ ਕੀਤੀ ਆ ਬਾਈ ਉਹ ਵੀ ਸੈਂਡ ਕਰਿਓ। ਹਲੇ ਕਿਉਂ ਆਪਣੇ 10 ਕਿੱਲੇ ਹੋਰ ਰਹਿੰਦੇ ਨੇ ਬਾਈ ਵੀ ਠੇਕੇ ਵਾਲੇ, ਵੀ ਉਹਨਾਂ 'ਤੇ ਵੀ ਕਰਨੀ ਆ ਵੀ ਕਿਹੜੀ ਦਵਾਈ ਦਾ ਰਿਜ਼ਲਟ ਬੈਸਟ ਆ, ਤਾਂ ਜੋ ਆਪਾਂ ਅੱਗੇ ਕਿਸਾਨਾਂ ਨੂੰ ਵੀ ਅਵੇਅਰ ਕਰ ਸਕੀਏ ਵੀ ਆਹ ਦਵਾਈ ਚੰਗੀ ਆ ਜਾਂ ਮਾੜੀ ਆ। ਕਿਉਂਕਿ ਬਾਈ ਇੱਕ ਦੂਜੇ ਦੇ ਸਾਥ ਨਾਲੇ ਦੇਖੋ ਆਪਾਂ ਅੱਗੇ ਵਧ ਸਕਦੇ ਹਾਂ। ਤਾਂ ਹੀ ਕਹਿਣਾ ਭਰਾਵੋ, ਬੇਨਤੀ ਆ ਵੀ ਇਹ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂ ਕਿਸਾਨੀ ਨਾਲ ਸੰਬੰਧਿਤ ਆ। ਉਹ ਦੇਖੋ ਵੀਰੇ, ਉਹ ਲੱਗ ਰਿਹਾ ਸਪਰੇਅ ਕਰਨ। ਬਾਕੀ ਧੰਨਵਾਦ ਦੋਸਤੋ। ਬਾਕੀ ਤੁਹਾਡੇ ਕੀ ਵਿਚਾਰ ਨੇ ਵੀ ਕੋਰ ਤੇ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ, ਜਾਂ ਇਹਦੇ ਰਿਜ਼ਲਟ ਵਧੀਆ ਮਿਲਦੇ ਨੇ ਕਿ ਆਪਾਂ ਨੂੰ ਖੜੀ ਕਣਕ ਦੇ ਰਿਜ਼ਲਟ ਵਧੀਆ ਮਿਲਦੇ ਨੇ? ਧੰਨਵਾਦ ਦੋਸਤੋ, ਬਾਕੀ ਸ਼ੇਅਰ ਜ਼ਰੂਰ ਕਰ ਦਿਓ ਬਾਈ।